ਬਸ ਏਅਰਪੋਰਟ 'ਤੇ ਪਹੁੰਚਣ ਵਾਲੇ ਹੀ ਹਾਂ ਅਸੀਂ। ਅਤੇ ਇਹ ਆ ਜੀ ਸਾਹਮਣੇ ਟਨਲ, ਇਹ ਟਨਲ ਸਿੱਧੀ ਏਅਰਪੋਰਟ ਨੂੰ ਜਾਂਦੀ ਹੈ, ਟਰਮੀਨਲ ਥ੍ਰੀ ਨੂੰ। ਇਹ ਟਨਲ ਵਿੱਚ ਦੀ ਹੁੰਦੇ ਹੋਏ ਅਤੇ ਸਾਹਮਣੇ ਅਸੀਂ ਪਹੁੰਚੇ ਫਿਰ ਟਰਮੀਨਲ ਥ੍ਰੀ ਮੇਨ ਏਅਰਪੋਰਟ 'ਤੇ।
ਮੇਰਾ ਬਾਬਾ ਸਕੈਨ ਹੋ ਗਿਆ, ਮੰਨ ਕੇ ਚੱਲ
ਅਤੇ ਅਸੀਂ ਏਅਰਪੋਰਟ 'ਤੇ ਪਹੁੰਚੇ ਅਤੇ ਐਂਟਰ ਕੀਤੇ।
ਤੇਤੀ ਤੇ। ਕੈ ਨੰਬਰ ਗੇਟ ਗੂਟ ਨੰਬਰ ਹੈਗਾ ਤੁਹਾਡਾ ਕੋਈ?
ਟਰਮੀਨਲ ਥ੍ਰੀ।
ਇਸ ਤੋਂ ਬਾਅਦ ਚਲੋ ਮੈਂ ਵੀ ਫਿਰ ਮਿਲ ਕੇ ਆਪਣੇ ਭਰਾ ਨੂੰ ਸਾਰਿਆਂ ਨੂੰ ਮੈਂ ਐਂਟਰੀ ਲਈ। ਆਰਮੀ ਵਾਲੇ ਨੂੰ ਜਿਹੜੇ ਅੰਦਰ ਚੈੱਕ ਖੜ੍ਹੇ ਹੁੰਦੇ ਚੈੱਕ ਕਰਨ ਲਈ, ਉਹਨਾਂ ਨੂੰ ਦਿਖਾਏ ਅਤੇ ਮੈਂ ਫਿਰ ਜਾਂਦੀ ਵਾਰ ਦੀ ਵਾਹੀ ਕੀਤੀ।
ਹਾਂਜੀ, ਆਪਾਂ ਏਅਰਪੋਰਟ ਦੇ ਅੰਦਰ ਐਂਟਰ ਹੋ ਗਏ ਹਾਂ ਤੇ ਆਪਾਂ ਹੁਣ ਬੈਗ ਚੈੱਕ ਇਨ ਕਰਾਉਣੇ ਆ ਤੇ ਆਪਾਂ ਹੁਣ ਲਾਈਨ 'ਚ ਖੜ੍ਹੇ ਆ। ਕਾਫੀ ਵੱਡੀ ਲਾਈਨ ਆ ਤੇ ਰਸ਼ ਵੀ ਕਾਫੀ ਆ। ਤੇ ਸਾਡੀ ਜਿਹੜੀ ਏਅਰਲਾਈਨ ਆ ਕੁਵੈਤ ਏਅਰਵੇਜ਼ ਕੇ ਯੂ ਤਿੰਨ ਸੌ ਬਿਆਸੀ ਤੇ ਸਵੇਰੇ ਤਿੰਨ ਵਜੇ ਦੀ ਫਲਾਈਟ ਆ ਤੇ ਇਸ ਟਾਈਮ ਗਿਆਰਾਂ ਵੱਜ ਚੁੱਕੇ ਨੇ, ਹਜੇ ਚਾਰ ਘੰਟੇ ਪਏ ਨੇ। ਤੇ ਹੁਣ ਅਸੀਂ ਲਾਈਨ 'ਚ ਖੜ੍ਹੇ ਆ ਤੇ ਬੈਗ ਚੈੱਕ ਇਨ ਕਰਾਉਣੇ ਆ, ਦਿਖਾਉਂਦੇ ਆ ਤੁਹਾਨੂੰ ਕਿੰਨਾ ਕੁ ਰਸ਼ ਆ। ਦੇਖੋ ਜੀ, ਇਹ ਹੈਗਾ ਆਪਣੇ ਬੈਗ ਤੇ ਇੱਧਰ ਵੀ ਬਾਈ ਹੁਣੀ ਜਿਹੜੇ ਆਪਣੇ ਨਾਲ ਜਾ ਰਹੇ ਨੇ ਦੋਨੋਂ ਵੀਰ। ਤੇ ਆਹ ਦੇਖੋ ਜੀ, ਕਿੱਡੀ ਵੱਡੀ ਲਾਈਨ ਲੱਗੀ ਹੋਈ ਆ, ਕਾਫੀ ਵੱਡੀ ਆ ਲਾਈਨ ਲੱਗੀ ਹੋਈ ਆ। ਲਓ ਜੀ, ਆਪਾਂ ਨੂੰ ਬੋਰਡਿੰਗ ਪਾਸ ਮਿਲ ਗਿਆ ਤੇ
खुल गई है। वहाँ वहाँ चला हुआ पहले का दी है।
ਬੋਰਡਿੰਗ ਪਾਸ ਆਪਾਂ ਨੂੰ ਮਿਲ ਚੁੱਕਿਆ ਜੀ ਤੇ ਆਪਣਾ ਸਮਾਨ ਸਾਰਾ ਚੈੱਕ ਇਨ ਹੋ ਗਿਆ ਜਿੰਨੇ ਬੈਗ ਸੀਗੇ। ਲਓ ਜੀ, ਆਪਣੇ ਸਾਰੇ ਜਿੰਨੇ ਬੈਗ ਸੀਗੇ ਚੈੱਕ ਇਨ ਹੋ ਗਏ, ਸਿਕਿਉਰਿਟੀ ਆਪਣੀ ਪਾਸ ਹੋ ਗਈ ਤੇ ਆਪਾਂ ਨੂੰ ਜਿਹੜੇ ਪਾਸ ਮਿਲ ਚੁੱਕੇ ਨੇ। ਤੇ ਹੁਣ ਤੁਹਾਨੂੰ ਅੱਗੇ ਦਿਖਾਉਂਦੇ ਆ ਅੰਦਰ ਏਅਰਪੋਰਟ ਦੇ ਵਿੱਚ ਜਿਹੜਾ ਕੁਛ ਵੀ ਹੈ। ਜਿਵੇਂ ਕਹਿੰਦੇ ਇੱਥੇ ਡਿਊਟੀ ਫ੍ਰੀ ਸਾਰਾ ਕੁਛ ਮਿਲਦਾ, ਦਿੱਲੀ ਡਿਊਟੀ ਫ੍ਰੀ, ਕਿਸੇ ਵੀ ਤਰ੍ਹਾਂ ਟੈਕਸ ਨਹੀਂ ਹੁੰਦਾ ਉਹਨਾਂ ਤੇ। ਤੇ ਉਹ ਸਾਰਾ ਕੁਛ ਅੱਗੇ ਤੁਹਾਨੂੰ ਦਿਖਾਉਂਦੇ ਆ। ਤੇ ਆਪਣਾ ਆਪਾਂ ਨੂੰ ਬੋਰਡਿੰਗ ਪਾਸ ਮਿਲ ਚੁੱਕਿਆ ਹੈਗਾ ਤੇ ਅੱਗੇ ਅੰਦਰ ਕੀ ਕੀ ਹੈ ਏਅਰਪੋਰਟ ਦੇ, ਤੇ ਕਿਉਂਕਿ ਜ਼ਿਆਦਾਤਰ ਆਪਾਂ ਬਾਹਰ ਹੀ ਬਾਹਰੋਂ ਹੀ ਦੇਖਦੇ ਹਾਂ ਇੰਦਰਾ ਗਾਂਧੀ ਏਅਰਪੋਰਟ, ਤੇ ਅੰਦਰਲਾ ਮਾਹੌਲ ਕਿਵੇਂ ਆ ਉਹ ਸਾਰਾ ਤੁਹਾਨੂੰ ਦਿਖਾਉਂਦੇ ਆ ਹੁਣ ਇਸ ਬਲੋ ਅੱਗੇ ਇਸ ਅੱਗੇ ਵੀਡੀਓ ਦੇ ਵਿੱਚ। ਤੇ ਤੁਸੀਂ ਦੇਖਿਓ ਕੀ ਕੀ ਅੰਦਰ ਜਿਹੜਾ ਡਿਊਟੀ ਫ੍ਰੀ ਮਿਲਦਾ ਗਾ। ਚਲੋ,
ਲਓ ਜੀ, ਹੁਣ ਆਪਾਂ ਚੱਲਦੇ ਹਾਂ ਅੰਦਰ। ਅਤੇ ਅੰਦਰ ਵੜਨ ਸਾਰ ਸਭ ਤੋਂ ਪਹਿਲਾਂ ਜਿਹੜਾ ਪੋਰਸ਼ਨ ਆਉਂਦਾ ਉਹ ਆਉਂਦਾ ਦਾਰੂ ਦਾ, ਸ਼ਰਾਬ ਦਾ।
ਇਹ ਆ ਜੀ ਡਿਊਟੀ ਫ੍ਰੀ, ਕਿਆ ਬਾਤ ਹੈ।
ਇੱਥੇ ਪਈਆਂ ਨੇ ਸ਼ਰਾਬਾਂ ਤਰ੍ਹਾਂ ਤਰ੍ਹਾਂ ਦੀਆਂ, ਵਾਈਨਜ਼ ਪਈਆਂ ਨੇ, ਅਲਕੋਹਲ, ਹਰ ਤਰ੍ਹਾਂ ਦਾ ਬ੍ਰੈਂਡ ਕਹਿ ਲਓ ਵੀ ਇੱਥੇ ਮੌਜੂਦ ਆ।
ਹਾਂਜੀ,
ਇਹ ਹੈ ਇੱਕ ਵਾਈਨ, ਦਸ ਪਰਸੈਂਟ ਆਫ ਲੱਗਿਆ ਹੋਇਆ ਇਹਨਾਂ 'ਤੇ। ਅਤੇ ਇੱਥੇ ਮਹਿੰਗੀ ਸਸਤੀ ਹਰ ਤਰ੍ਹਾਂ ਦੀ ਅਲਕੋਹਲ ਮਿਲਦੀ ਹੈ। ਦੇਖੋ ਹੈਂ ਕਿੰਨੀਆਂ ਸਾਰੀਆਂ ਹੈ ਨਾ ਸ਼ਰਾਬ ਦੀਆਂ ਬੋਤਲਾਂ, ਵੜਨ ਸਾਰ ਪਹਿਲਾਂ ਸ਼ਰਾਬ ਆਉਂਦੀ ਹੈ ਕਹਿ ਲਓ।
ਬੜਾ ਕੁਛ ਆ ਯਾਰ, ਇੰਨਾ ਕੁਛ ਦੇਖਣ ਨੂੰ ਮਿਲ ਰਿਹਾ।
ਇਹ ਸਾਹਮਣੇ ਇਹ ਸੀਗਾ, ਇਹ ਦੇਖੋ ਆਹ ਸਾਹਮਣੇ ਜਿਹੜੀ ਬੋਤਲ ਪਈ ਹੈ, ਇਹਦਾ ਪ੍ਰਾਈਜ਼ ਆ ਚੁਰੰਜਾ ਸੌ ਨੱਬੇ ਦੀ ਬੋਤਲ ਆ।
ਆਵਰ ਪ੍ਰਾਈਸ ਚੁਰੰਜਾ ਸੌ।
ਇਹ ਚੁਰੰਜਾ ਸੌ ਨੱਬੇ ਦੀ ਬੋਤਲ ਆ, ਟੈਕਸ ਫ੍ਰੀ ਆ।
ਦੇਖੋ ਤੁਸੀਂ ਕਿਹੜੇ ਕਿਹੜੇ ਐਬਸੋਲੂਟ ਵੋਦਕਾ।
ਜੇ ਟੈਕਸ ਲੱਗਿਆ ਹੋਵੇ ਘੱਟੋ ਘੱਟ ਇਹੀ ਸੱਤ ਅੱਠ ਹਜ਼ਾਰ ਦੀ ਬੋਤਲ ਮਿਲਣੀ ਆ ਆਪਾਂ ਨੂੰ ਹੈ।
ਦੇਖੋ ਜੀ,
ਆਹ ਪਈ ਆ ਬੋਤਲ ਇੱਕ, ਅਤੇ ਉੱਧਰ ਲੈ ਕੇ ਚੱਲਦੇ ਹਾਂ।
ਕਿਆ ਨਜ਼ਾਰਾ।
ਅਤੇ ਆਹ ਸਾਹਮਣੇ ਪਈ ਆ ਦਾ ਸਿੰਗਲੇਟਨ, ਇਹਦਾ ਪ੍ਰਾਈਜ਼ ਕੀ ਆ?
ਟਰੈਵਲ ਐਕਸਕਲੂਸਿਵ ਛੇ ਹਜ਼ਾਰ।
ਇਹ ਹੈਗੀ ਆ ਛੇ ਹਜ਼ਾਰ ਦੀ। ਇਹ ਛੇ ਹਜ਼ਾਰ ਦੀ ਬੋਤਲ ਆ ਲੈ, ਟਰੈਵਲ ਐਕਸਕਲੂਸਿਵ।
ਸਿੰਗਲੇਟਨ ਦੀ ਸਿੰਗਲੇਟਨ।
ਅਤੇ ਆਹ ਪਈਆਂ ਨੇ ਬੋਤਲਾਂ।
ਇਹ ਜਿੰਨਾ ਤੁਸੀਂ ਦੇਖ ਰਹੇ ਅੰਦਰੋਂ, ਇਹ ਸਾਰਾ ਡਿਊਟੀ ਫ੍ਰੀ ਅਲਕੋਹਲ ਸਾਰਾ ਕੁਝ ਇੱਥੋਂ ਮਿਲਦਾ ਹੈਗਾ। ਹਰ ਤਰ੍ਹਾਂ ਦਾ ਬ੍ਰਾਂਡ ਇੱਥੇ ਜਿਹੜਾ ਦਾਰੂ ਦਾ, ਹਰ ਤਰ੍ਹਾਂ ਦਾ ਸ਼ਰਾਬ ਦਾ, ਹਰ ਤਰ੍ਹਾਂ ਦਾ ਬ੍ਰਾਂਡ, ਮਹਿੰਗੇ ਤੋਂ ਮਹਿੰਗਾ, ਸਸਤੇ ਤੋਂ ਸਸਤਾ ਇੱਥੇ ਅਵੇਲੇਬਲ ਹੈਗਾ ਡਿਊਟੀ ਫ੍ਰੀ। ਠੀਕ ਹੈ ਜੀ, ਬੜਾ ਕੁਛ ਹੈ ਇੱਥੇ। ਠੀਕ ਹੈ, ਮੈਂ ਪਹਿਲਾ ਫਸਟ ਟਾਈਮ ਇਹ ਚੀਜ਼ਾਂ ਐਕਸਪੀਰੀਅੰਸ ਕਰ ਰਿਹਾ। ਇੰਨਾ ਸੋਹਣਾ ਅੰਦਰੋਂ, ਬੜਾ ਵਧੀਆ। ਦੇਖੋ,
ਹੋਰ ਦਿਖਾਉਂਦੇ ਹਾਂ ਤੁਹਾਨੂੰ ਅੱਗੇ ਜਾ ਕੇ। ਅਤੇ ਆਹ ਜਿਹੜਾ ਅੱਗੇ ਪੋਰਸ਼ਨ ਆਇਆ, ਇਹ ਆਇਆ ਇੱਥੇ ਪਰਫਿਊਮ ਵਗੈਰਾ।
ਇਹ ਪਰਫਿਊਮ ਆ ਗਏ, ਹਰ ਤਰ੍ਹਾਂ ਦਾ ਪਰਫਿਊਮ,
ਇੱਥੇ ਹਰ ਤਰ੍ਹਾਂ ਦੇ ਪਰਫਿਊਮ ਪਏ ਨੇ। ਆਹ ਕੈਨਲ ਦਾ ਪਿਆ ਗਾ, ਚੈਨਲ ਪਤਾ ਨਹੀਂ ਕੈਨਲ ਲਿਖਿਆ ਹੋਇਆ ਇਹ। ਅਤੇ ਇੱਧਰ ਆਹ ਬੌਸ ਦੇ ਪਏ ਨੇ, ਆਹ ਬੌਸ ਦੇ ਪਰਫਿਊਮ ਪਏ ਨੇ। ਅਤੇ ਇਹ ਸਾਰੇ ਜਿੰਨਾ ਹੁਣ ਜਿਹੜਾ ਤੁਸੀਂ ਪੋਰਸ਼ਨ ਦੇਖ ਰਹੇ ਹੋ, ਇਹ ਸਾਰਾ I think ਸਾਰਾ ਸੈਂਟਾਂ ਦਾ ਹੀ ਆ ਪਰਫਿਊਮ। ਆਹ ਵਲੈਂਟੀਨਾ ਟੀਨੋ ਦਾ ਪਤਾ ਨਹੀਂ ਕਿਹੜਾ ਵਲੈਂਟੀਨੋ, ਇਹ ਸਾਰੇ ਪਰਫਿਊਮ ਪਏ ਨੇ ਦੇਖੋ। ਇਹ ਵੀ ਘੱਟੋ ਘੱਟ ਪੰਜ ਛੇ ਹਜ਼ਾਰ ਤੋਂ ਸਟਾਰਟਿੰਗ ਹੀ ਹੈ ਜਿਹੜੇ ਪਏ ਨੇ ਅੰਦਰ।
ਲਵਿੰਗ ਫ੍ਰੈਗਰੈਂਸ।
ਇਹ ਸਸਤਾ ਕੋਈ ਨਹੀਂ ਹੈਗਾ, ਕੋਈ ਪੰਜ ਹਜ਼ਾਰ ਦਾ, ਦਸ ਹਜ਼ਾਰ ਦਾ, ਵੀਹ ਹਜ਼ਾਰ ਦਾ, ਨਾਲੇ ਟੈਕਸ ਫਰੀ।
ਆਪਾਂ ਵੀ ਟਰਾਈ ਕਰਕੇ ਦੇਖ ਲੈਂਦੇ ਹਾਂ। ਕਿਆ ਬਾਤ ਹੈ, ਕਾਫੀ ਵਧੀਆ ਹੈ, ਅੱਛਾ ਹੈ।
ਹੋਰ ਦਿਖਾਉਂਦੇ ਹਾਂ, ਰਾਲਫ ਲੋਰਨ ਦਾ ਪਿਆ ਪਰਫਿਊਮ। ਇੱਧਰ ਪਿਆ ਸਾਰੇ ਜਿੰਨੇ ਵੀ ਆ ਤੁਸੀਂ ਦੇਖ ਰਹੇ ਹੋ, ਸਾਰੇ ਪਰਫਿਊਮ ਹੀ ਨੇ।
ਇਹ ਸਾਰੇ ਪਰਫਿਊਮ ਆ ਗਏ ਜਿੰਨੇ ਤੁਸੀਂ ਦੇਖ ਰਹੇ ਹੋ।
ਐਂ ਪਰਫਿਊਮਾਂ ਦਾ ਭਰਿਆ ਪਿਆ ਸਾਰਾ ਪੋਰਸ਼ਨ ਇਹ।
ਇਹ ਜਿਹੜਾ ਸਾਰਾ ਪੋਰਸ਼ਨ ਪਰਫਿਊਮ ਜੀ ਦਾ, ਇੱਥੇ ਸਾਰੇ ਤਰ੍ਹਾਂ ਦੇ ਪਰਫਿਊਮ ਪਏ ਨੇ।
ਹਰ ਤਰ੍ਹਾਂ ਦਾ ਬ੍ਰੈਂਡ ਪਰਫਿਊਮ ਦਾ ਇੱਥੇ ਮੌਜੂਦ ਆ। ਗਵੈਂਚੀ, ਪਤਾ ਨਹੀਂ ਕਿਹੜਾ ਬ੍ਰੈਂਡ, ਮੈਂ ਸੁਣਿਆ ਹੀ ਪਹਿਲੀ ਵਾਰ ਗਵੈਂਚੀ ਬ੍ਰੈਂਡ।
ਗਿਵੈਂਚੀ ਦਾ ਪਿਆ
ਅਤੇ ਹੋਰ ਦਿਖਾਉਂਦੇ ਹਾਂ ਅੱਗੇ।
ਇਹ ਸਾਰਾ।
ਹੁਣ ਬਾਕੀ ਸਾਰੇ ਇੱਧਰ ਵੀ ਪਰਫਿਊਮ ਹੀ ਪਏ ਨੇ। ਇਹ ਏਅਰਪੋਰਟ ਦਾ ਅੰਦਰਲਾ ਏਰੀਆ ਗਾ। ਪਹਿਲਾਂ ਵੜਨ ਸਾਰ ਅਲਕੋਹਲ ਦਾ ਪੋਰਸ਼ਨ ਆਇਆ, ਉਸ ਤੋਂ ਬਾਅਦ ਆਹ ਪਰਫਿਊਮ ਆ ਗਏ। ਅਤੇ ਇਹ ਤੋਂ ਬਾਅਦ ਅੱਗੇ ਦੇਖਦੇ ਹਾਂ ਕੀ ਹੈ, ਚੱਲਦੇ ਹਾਂ ਅੱਗੇ। ਅਤੇ ਆਹ ਅੱਗੇ ਖਾਣ ਪੀਣ ਵਾਲੀਆਂ ਚੀਜ਼ਾਂ ਆ ਗਈਆਂ, ਇਹ ਵੀ ਅੰਦਰ ਹੀ ਮੌਜੂਦ ਆ। ਜਦੋਂ ਆਪਾਂ ਗੇਟ ਤੋਂ ਅੰਦਰ ਐਂਟਰ ਹੋ ਜਾਂਦੇ ਹਾਂ ਨਾ, ਅੱਗੇ ਜਾ ਕੇ ਇਹ ਚੀਜ਼ਾਂ ਮਿਲਦੀਆਂ ਨੇ।
ਚਲੋ ਆ ਚੱਲੀਏ ਅੱਗੇ।
ਦੇਖੋ, ਆਹ ਜਿਹੜਾ ਸਾਹਮਣੇ ਵਾਲਾ ਰਸਤਾ ਇਹ ਸਿੱਧਾ ਜਹਾਜ਼ਾਂ ਕੰਨੀ ਨੂੰ ਜਾਂਦਾ, ਜਿਹੜੇ ਜਿਹੜੇ ਜਹਾਜ਼ 'ਚ ਤੁਸੀਂ ਚੜ੍ਹਨਾ ਗਾ। ਆਹ ਦੇਖੋ, ਆਹ ਦੁਕਾਨਾਂ 'ਤੇ ਇੱਥੇ ਆਹ ਸੋਲ ਵਗੈਰਾ ਵੀ ਪਏ ਨੇ। ਆਹ ਪਿਆ ਕੰਗਣ ਵਗੈਰਾ, ਆਰਟੀਫਿਸ਼ਲ ਕੰਗਣ।
ਅਲੱਗ ਅਲੱਗ ਤਰ੍ਹਾਂ ਦੇ ਆਹ ਪਿਆ, ਕੰਨਾਂ 'ਚ ਵਾਲੀਆਂ ਪਾਉਣ ਵਾਲੀਆਂ ਹੈ, ਹਰ ਤਰ੍ਹਾਂ ਦੀਆਂ ਚੀਜ਼ਾਂ ਮਤਲਬ ਕਿ ਅੰਦਰ ਮੌਜੂਦ ਨੇ। ਆਹ ਚਾਹ ਪੱਤੀ ਆ ਗਈ, ਟੀ ਆ, ਇੱਥੇ ਚਾਹ ਪੱਤੀ ਵੀ ਹੈਗੀ ਅੰਦਰ। ਇਹ ਵੀ ਬਹੁਤ ਮਹਿੰਗੀ ਮਹਿੰਗੀ ਚਾਹ ਪੱਤੀ ਪਈ ਆ ਇੱਥੇ, ਜਿਹੜੀ ਟੀ ਆ ਗਈ। ਇਹ ਹੈਗੀ ਆ ਸੈਂਚਾ ਟੀ ਨਾਈਨਟੀ ਏਟੀ ਵਨ। ਅਤੇ ਅਲੱਗ ਅਲੱਗ ਤਰ੍ਹਾਂ ਦੀ ਟੀ ਪਈ ਆ ਇੱਥੇ, ਹੈ ਨਾ। ਦੇਖੋ, ਆਹ ਦੇਖੋ, ਆਹ ਪਤਾ ਨਹੀਂ ਕੀ ਆ ਅੱਗੇ। ਆਹ ਸਾਰੇ ਕੱਪੜੇ ਵਗੈਰਾ, ਸੋਲ ਵਗੈਰਾ ਆ ਗਏ। ਅਤੇ ਹੋਰ ਦਿਖਾਉਂਦਾ ਤੁਹਾਨੂੰ। ਆਹ ਦੇਖੋ, ਸਾਹਮਣੇ ਸੋਲ ਪਏ ਨੇ ਤਰ੍ਹਾਂ ਤਰ੍ਹਾਂ ਦੇ। ਅਤੇ ਆਹ ਆ ਗਿਆ ਅੱਗੇ। ਅਤੇ ਇੱਧਰ ਉਹੀ ਪਰਫਿਊਮ ਵਗੈਰਾ ਆ ਗਏ ਜਿਹੜੇ ਆਪਾਂ ਦੇਖ ਕੇ ਗਏ ਸੀ, ਕੋਸਮੈਟਿਕਸ ਪਰਫਿਊਮਸ ਆ ਗਏ ਇੱਧਰ। ਅਤੇ ਇੱਧਰ ਸੀਗੇ ਰਾਈਟ ਸਾਈਡ ਸੀਗੇ ਖਾਣ ਪੀਣ ਵਾਲੀ ਚੀਜ਼ਾਂ। ਅਤੇ ਹੁਣ ਆਪਾਂ ਚੱਲਦੇ ਹਾਂ ਅੱਗੇ। ਅਤੇ ਇੱਥੋਂ ਸ਼ੁਰੂ ਹੋ ਜਾਂਦੇ ਨੇ ਬ੍ਰੈਂਡ। ਲੈ ਵੀ ਇੱਥੋਂ ਸ਼ੁਰੂ ਹੋ ਗਏ ਬ੍ਰੈਂਡ। ਸੁਪਰ ਡਰਾਈ, ਮੌਂਟ ਬਲੈਂਕ ਦਾ ਆ ਗਿਆ। ਅਤੇ ਚੱਲਦੇ ਹਾਂ, ਨਾਲ ਨਾਲ ਦਿਖਾਉਂਦੇ ਹਾਂ ਤੁਹਾਨੂੰ। ਇਹ ਆ ਗਿਆ ਵਿਕਟੋਰੀਆ ਸੀਕਰੇਟ, ਵਿਕਟੋਰੀਆ ਸੀਕਰੇਟ, ਇਹ ਵੀ ਬ੍ਰੈਂਡ ਆ। ਇਹ ਦੇਖੋ, ਬਾਹਰੋਂ ਇੱਦਾਂ ਲੱਗਦਾ ਵੀ ਛੋਟਾ ਹੀ ਆ, ਪਰ ਜਦੋਂ ਆਪਾਂ ਅੰਦਰ ਐਂਟਰ ਹੁੰਦੇ ਹਾਂ ਨਾ ਏਅਰਪੋਰਟ ਦੇ, ਤਾਂ ਏਅਰਪੋਰਟ ਬਹੁਤ ਵੱਡਾ ਅੰਦਰ। ਹਰ ਹਰ ਹਰੇਕ ਬ੍ਰੈਂਡ, ਕੱਪੜੇ ਦਾ ਬ੍ਰੈਂਡ, ਸ਼ਰਾਬ ਦਾ ਬ੍ਰੈਂਡ, ਪਰਫਿਊਮ ਦਾ ਬ੍ਰੈਂਡ, ਹਰ ਤਰ੍ਹਾਂ ਦੇ ਬ੍ਰੈਂਡ ਅੰਦਰ ਮੌਜੂਦ ਨੇ। ਹਰ ਇੱਕ ਚੀਜ਼ ਮੌਜੂਦ ਆ ਖਾਣ ਪੀਣ ਵਾਲੀ, ਖਾਣ ਪੀਣ ਵਾਲੀ ਕਿਸੇ ਵੀ ਤਰ੍ਹਾਂ ਦੀ ਕੋਈ। ਆਹ ਦੇਖੋ, ਆਹ ਸਾਹਮਣੇ ਘੜੀਆਂ ਵਾਲੀ ਆ ਗਈ ਸ਼ੋਪ। ਇਹ ਹੈਗੀ ਆ, ਕਿਹੜੀ ਸ਼ੋਪ ਆ ਇਹ? ਇਹ ਹੈਗੀ ਇਥਿਓਸ ਡਿਊਟੀ ਫਰੀ, ਇਥਿਓਸ ਕੰਪਨੀ ਦੀਆਂ ਘੜੀਆਂ ਆ ਗਈਆਂ। ਅਤੇ ਆਹ ਦੇਖੋ ਸਾਰੇ, ਜਦੋਂ ਆਪਾਂ ਉੱਧਰ ਨੂੰ ਜਾਂਦੇ ਹਾਂ ਨਾ, ਜਿੱਥੇ ਆਪਣੀ ਮਤਲਬ ਕਿ ਜਿਹੜੀ ਜਹਾਜ਼ ਜਿਹੜੇ ਜਹਾਜ਼ ਜਿੱਥੇ ਖੜ੍ਹੇ ਨੇ, ਉਹ ਜਹਾਜ਼ 'ਤੇ ਚੜ੍ਹਨ ਤੋਂ ਪਹਿਲਾਂ ਪਹਿਲਾਂ ਜਦੋਂ ਆਪਾਂ ਜਿੱਥੋਂ ਦੀ ਲੰਘ ਕੇ ਜਾਂਦੇ ਹਾਂ, ਉਹ ਜਿਹੜਾ ਏਰੀਆ ਗਾ, ਰਸਤਾ, ਉਹ ਰਸਤੇ ਵਿੱਚ ਆਹ ਤਰ੍ਹਾਂ ਤਰ੍ਹਾਂ ਦੀਆਂ ਮਤਲਬ ਕਿ ਹਰ ਤਰ੍ਹਾਂ ਦਾ ਬ੍ਰੈਂਡ ਤੁਹਾਨੂੰ ਦੇਖਣ ਨੂੰ ਮਿਲੂ। ਆਹ ਦੇਖੋ, ਆਹ ਆ ਗਏ, ਦੇਖੋ ਹੈਂ, ਹਾਂ, ਕੀ ਕਹਿੰਦੇ ਹੁੰਦੇ ਇਹਨਾਂ ਨੂੰ, ਆਹ ਰਿੰਗਸ ਆ ਗਈਆਂ ਹੱਥਾਂ 'ਚ ਪਾਉਣ ਵਾਲੀਆਂ, ਉਂਗਲਾਂ 'ਚ ਪਾਉਣ ਵਾਲੀਆਂ, ਅਤੇ ਆਹ ਕੰਗਣ ਵਗੈਰਾ। ਅਤੇ ਆਹ ਦੇਖੋ, ਇਹ ਵੀ ਅੰਦਰ ਹੈਗੀਆਂ ਨੇ। ਅਤੇ ਉਹ ਦੇਖੋ ਸਾਹਮਣੇ ਉਹ ਹਾਈਡ ਸੈਨ ਦਾ ਬ੍ਰੈਂਡ, ਅਤੇ ਇੱਧਰ ਡੈਮੀਲੈਂਡ ਦਾ ਬ੍ਰੈਂਡ ਵੀ, ਹਰ ਤਰ੍ਹਾਂ ਦੇ ਬ੍ਰੈਂਡ ਅੰਦਰ ਹੈਗੇ ਨੇ। ਅਤੇ ਬਹੁਤ ਵੱਡਾ ਅੰਦਰੋਂ ਏਅਰਪੋਰਟ ਆ ਮੇਨ, ਜਿਹੜਾ ਅੰਦਰ ਜਾ ਕੇ ਪਤਾ ਲੱਗਦਾ, ਜਿਹੜਾ ਅੰਦਰ ਜਾਊ ਉਹੀ ਦੇਖੂ। ਆਹ ਬੌਸ ਆ ਗਿਆ ਫਿਰ, ਅਪੋਲੋ ਰਾਲਫ ਲੋਰਨ ਦੇ ਆ ਗਿਆ ਬ੍ਰੈਂਡ। ਅਤੇ ਅੱਗੇ ਚੱਲਦੇ ਹਾਂ, ਦਿਖਾਉਂਦੇ ਹਾਂ ਹੋਰ। ਕਾਫੀ ਵੱਡਾ ਏਅਰਪੋਰਟ ਆ ਅੰਦਰੋਂ।
ਅਤੇ ਯੂਨਾਈਟਿਡ ਕਲਰਸ ਇੱਧਰ ਰਾਈਟ ਸਾਈਡ। ਅਤੇ ਇੱਦਾਂ ਲੋਕ ਤੁਰੇ ਜਾ ਰਹੇ ਨੇ ਆਪਦੇ ਜਹਾਜ਼ਾਂ ਵੱਲ, ਜਿਹਦਾ ਜਿਹਦਾ ਜਿਹੜਾ ਜਹਾਜ਼ ਆ। ਆਹ ਕੋਚ ਦਾ ਆ ਗਿਆ, ਰੈਡੋ ਦਾ ਆ ਗਿਆ, ਸਵਿਟਜ਼ਰਲੈਂਡ ਸਵਿਟਜ਼ਰਲੈਂਡ ਦਾ ਬ੍ਰੈਂਡ ਇਹ ਰੈਡੋ, ਇਹ ਵੀ ਘੜੀਆਂ ਦਾ ਬ੍ਰੈਂਡ ਆ ਗਿਆ। ਆਹ ਲੁਕਸ ਸੈਲੂਨ, ਆਹ ਸਲੂਨ ਟਾਈਪ ਆ ਗਿਆ ਕੁਛ ਇੱਥੇ, ਮਤਲਬ ਮੇਕਅਪ ਦਾ ਸਮਾਨ। ਅਤੇ ਹੁਣ ਆਪਾਂ ਵੀ ਚੱਲਦੇ ਹਾਂ ਆਪਣੇ ਜਹਾਜ਼ ਕੰਨੀ ਨੂੰ। ਆਪਣੀ ਤਿੰਨ ਵਜੇ ਫਲਾਈਟ ਆ ਅਤੇ I think ਬਾਰਾਂ ਤੋਂ ਉੱਪਰ ਹੋ ਗਿਆ ਟਾਈਮ, ਸਾਢੇ ਬਾਰਾਂ ਹੋ ਚੁੱਕੇ ਨੇ, ਮੰਨ ਕੇ ਚੱਲੋ ਢਾਈ ਕੁ ਘੰਟੇ ਪਏ ਨੇ ਹਜੇ। ਚੱਲਦੇ ਹਾਂ ਆਪਾਂ ਵੀ ਆਪਣੇ ਜਹਾਜ਼ ਵੱਲ। ਲਓ ਜੀ, ਇੱਥੇ ਆਪਾਂ ਪਹੁੰਚ ਗਏ। ਇਹ ਬਣੇ ਹੋਏ ਨੇ ਰਸਤੇ, ਕਿਉਂਕਿ ਜਿਹੜੇ ਜਹਾਜ਼ ਖੜ੍ਹੇ ਹੁੰਦੇ, ਜਿਹੜੇ ਜਹਾਜ਼ 'ਚ ਚੜ੍ਹਨਾ ਹੁੰਦਾ, ਉਹ ਬਹੁਤ ਦੂਰ ਖੜ੍ਹੇ ਹੁੰਦੇ ਨੇ। ਤਾਂ ਇੱਥੇ ਏਅਰਪੋਰਟ 'ਤੇ ਆਹ ਰਸਤੇ ਬਣੇ ਹੋਏ ਨੇ, ਪੌੜੀਆਂ, ਫਲੈਟ ਪੌੜੀਆਂ ਨੇ, ਤੁਸੀਂ ਇਹਨਾਂ 'ਤੇ ਚੜ੍ਹ ਕੇ ਜਾ ਸਕਦੇ। ਇਹ ਤਾਂ ਤੁਸੀਂ ਇਹਦੇ ਉੱਪਰ ਚੜ੍ਹ ਜਾਓ, ਇਹਨੇ ਆਪਣੇ ਆਪ ਤੁਹਾਨੂੰ ਲਿਜਾਈ ਜਾਣਾ, ਤੁਰਨ ਦੀ ਲੋੜ ਨਹੀਂ ਹੈ। ਬਹੁਤ ਮਜ਼ਾ ਆ ਰਿਹਾ, ਸਵਾਦ ਆ ਰਿਹਾ। ਅਤੇ ਅਸੀਂ ਫਿਰ ਇੱਥੇ ਮਜ਼ੇ ਕਰਦੇ ਜਾ ਰਹੇ ਸੀ। ਇੱਥੇ ਮੈਂ ਵੀ ਮਜ਼ੇ ਕਰਦਾ, ਕਿਉਂਕਿ ਪਹਿਲੀ ਵਾਰੀ ਜਾ ਰਹੇ ਹਾਂ, ਫਸਟ ਐਕਸਪੀਰੀਅੰਸ ਆ, ਐਕਸਾਈਟਮੈਂਟ ਜ਼ਿਆਦਾ ਹੁੰਦੀ ਹੈ। ਫਿਰ ਅਸੀਂ ਪੂਰਾ ਸਵਾਦ ਲੈ ਕੇ, ਪੂਰੇ ਮਜ਼ੇ ਲੈ ਕੇ ਫਿਰ ਅੰਦਰ ਗਏ, ਪੂਰਾ ਦੇਖਿਆ ਅਤੇ ਵਧੀਆ, ਬਹੁਤ ਘੈਂਟ ਆ ਅੰਦਰੋਂ। ਮੁੱਕਦੀ ਗੱਲ, ਬੜਾ ਵਧੀਆ ਅੰਦਰੋਂ ਸਿਸਟਮ ਬਣਿਆ ਹੋਇਆ। ਅਸੀਂ ਫਿਰ ਆਪਦੇ ਮਜ਼ੇ ਕਰਦੇ ਜਾ ਰਹੇ ਸੀਗੇ। ਲਓ ਜੀ, ਆਪਾਂ ਜਿੱਥੇ ਆਪਣਾ ਜਹਾਜ਼ ਖੜ੍ਹਾ ਉੱਥੇ ਪਹੁੰਚ ਗਏ ਅਤੇ ਆਹ ਲਾਈਨਸ ਵਗੈਰਾ ਲੱਗੀਆਂ ਹੋਈਆਂ ਨੇ। ਆਹ ਜਿੰਨੇ ਸਾਰੇ ਇਹ ਸਾਡੇ ਮਤਲਬ ਕਿ ਜਿੰਨੇ ਵੀ ਖੜ੍ਹੇ ਨੇ, ਇਹਨਾਂ ਨੇ ਸਾਡੇ ਜਹਾਜ਼ 'ਚ ਹੀ ਜਾਣਾ। ਸਾਡਾ ਕੁਵੈਤ ਏਅਰਵੇਜ਼ ਆ, ਇੱਧਰ ਸਾਹਮਣੇ ਜਹਾਜ਼ ਖੜ੍ਹਾ ਹੋਣਾ ਅਤੇ ਇੱਥੋਂ ਐਂਟਰੀ ਹੋ ਰਹੀ ਆ। ਆਹ ਸਾਰੇ ਜਹਾਜ਼ ਖੜ੍ਹੇ ਨੇ ਇੱਥੇ, ਅਲੱਗ ਅਲੱਗ ਕੰਪਨੀ ਦੇ ਜਹਾਜ਼ ਖੜ੍ਹੇ ਨੇ, ਕੋਈ ਏਅਰ ਇੰਡੀਆ, ਮਤਲਬ ਕਿ ਸਾਡਾ ਕੁਵੈਤ ਆ, ਕੁਵੈਤ ਏਅਰਵੇਜ਼, ਮਤਲਬ ਕਿ ਅਲੱਗ ਅਲੱਗ ਕੰਪਨੀ ਦੇ ਜਹਾਜ਼ ਖੜ੍ਹੇ ਨੇ। ਸਾਡਾ ਦਸ ਵੀਹ 'ਤੇ ਸੀਗਾ ਅਤੇ ਇੱਧਰ ਅਸੀਂ, ਅਤੇ ਮੈਂ ਵੀਡੀਓ ਵਗੈਰਾ ਚਲੋ ਬਣਾ ਰਿਹਾ ਸੀਗਾ।